ਨੂੰ ਮਨਾਉਣ ਵਾਸਤੇ ਅੱਜ ਵੀ ਅਸੀਂ ਸ਼ੰਭੂ ਬਾਰਡਰ, ਖਨੌਰੀ ਬਾਰਡਰ, ਕਿਸਾਨਾਂ ਵਾਸਤੇ, ਨਸਲਾਂ ਤੇ ਫਸਲਾਂ ਵਾਸਤੇ ਲੜ ਰਿਹਾ। ਇਹ ਦੇਸ਼ ਦੇ ਹੋਣਾ ਚਾਹੀਦਾ, ਜਿਹੜਾ ਕਿ ਚੌਕੀਦਾਰ ਹੋਣ ਦੇ ਨਾਤੇ ਸਾਡੇ ਦੇਸ਼ ਦਾ ਸਾਰਾ ਕੁਝ ਵੇਚ ਰਿਹਾ ਹੈ, ਇਹਨੂੰ ਬਚਾਉਣ ਵਾਸਤੇ।
ਮਜ਼ਦੂਰ ਅੰਦੋਲਨ ਜਿੰਦਾਬਾਦ! ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ! ਭਾਜਪਾ ਸਰਕਾਰ ਮੁਰਦਾਬਾਦ! ਭਾਜਪਾ ਸਰਕਾਰ ਮੁਰਦਾਬਾਦ!
ਸਰਕਾਰ ਬੀਜੇਪੀ ਦੀ ਕਾਤਲ ਸਰਕਾਰ ਕਿਸਾਨ ਮਜ਼ਦੂਰ ਏਕਤਾ ਸ਼ਹੀਦੋ, ਤੁਹਾਡੀ ਸੋਚ ਤੇ।
ਮੁਰਦਾਬਾਦ! ਮੁਰਦਾਬਾਦ! ਜਿੰਦਾਬਾਦ! ਅਧਿਕਾਰੀ ਜਾਂ ਕੋਈ ਕੇਂਦਰ
ਐਮਐਸਪੀ ਦਾ ਗਰੰਟੀ ਕਾਨੂੰਨ ਦੀ ਗੱਲ ਸੀ, ਸਵਾਮੀਨਾਥਨ ਦੀ ਕਮੇਟੀ ਬਲੱਕ ਸੀ, ਭਾਵੇਂ ਸਾਡੀਆਂ ਫਸਲਾਂ ਨੂੰ ਨਹੀਂ ਜਾਣ ਦੇਵਾਂਗੇ। ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਸੀਗਾ, ਉਸ ਦਿਨੋਂ ਮੋਰਚਾ ਫਤਿਹ ਹੋਇਆ। ਔਰ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਆਪਣੇ ਆਪ ਨੂੰ ਡਿਕਟੇਟਰਸ਼ਿਪ ਸਮਝਦਾ ਸੀ, ਤਾਨਾਸ਼ਾਹੀ ਸਮਝਦਾ ਸੀਗਾ, ਕਹਿੰਦਾ ਸੀ ਮੈਂ ਰਾਜਾ, ਮੈਨੂੰ ਕੋਈ ਝੁਕਾ ਨਹੀਂ ਸਕਦਾ, ਪਰ ਆਖਰਕਾਰ 18 ਨਵੰਬਰ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਵਾਲੇ ਦਿਨ ਇਹਨੂੰ
ਚੱਕ ਦਾਂਗੇ।
ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਪ੍ਰਧਾਨ ਮੰਤਰੀ ਨੂੰ ਕਦੇ ਵੀ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਨਹੀਂ ਬਣ ਦਿੱਤਾ ਜਾਵੇਗਾ।
ਪੁਲਿਸ ਵਾਲੇ ਨੇ, ਮੁਰਦਾਬਾਦ!
ਉਹਨਾਂ ਦੇ ਇਹਨੂੰ ਭਰੋਸਾ ਨਹੀਂ। ਭਰੋਸਾ ਨਹੀਂ।
ਮੋਦੀ
ਇਹਨਾਂ ਲੋਕਾਂ ਨੂੰ ਜਿਹੜੇ ਸਾਡੇ ਰੋਕੀ ਬੈਠੇ ਨੇ, ਇਹਨਾਂ ਨੂੰ ਵੀ ਤੇਰੇ ਤੇ ਭਰੋਸਾ ਨਹੀਂ ਆਈ ਆਪਦੀ ਮਰਜ਼ੀ ਕਰਨਾ।
ਹਾਂਜੀ ਸਰ, ਕੀ ਨਾਮ ਹੈ ਜੀ?
ਬਲਵੰਤ ਸਿੰਘ ਬਹਿਰਾਮਕੇ, ਕਿਸਾਨ ਮਜ਼ਦੂਰ ਮੋਰਚੇ ਦੇ ਆਗੂ ਤੇ ਸੂਬਾ ਪ੍ਰਧਾਨ ਬੀਕੇਯੂ ਬਹਿਰਾਮਕੇ।
ਅੱਜ ਟੋਲ ਪਲਾਜ਼ਾ ਜਾਮ ਕੀਤਾ, ਮਾਮਲਾ ਕੀ ਹੈ ਤੇ ਕੀ ਮੰਗਾਂ ਹੈਗੀਆਂ?
ਦੇਖੋ, ਪਹਿਲੀ ਗੱਲ, ਟੋਲ ਪਲਾਜ਼ਾ ਅਸੀਂ ਜਾਮ ਨਹੀਂ ਕੀਤਾ ਹੋਇਆ। ਅਸੀਂ ਤਕਰੀਬਨ 11, 11:30 ਵਜੇ ਦੇ ਕਰੀਬ ਦੋਨਾਂ ਫੋਰਮਾਂ ਦੇ ਫੈਸਲੇ ਦੇ ਮੁਤਾਬਕ, ਕੇਐਮਐਮ ਤੇ ਐਸਕੇਐਮ ਨਾਨ ਪੋਲੀਟੀਕਲ ਦੇ ਮੁਤਾਬਕ ਅਸੀਂ ਕੱਲ੍ਹ ਹੀ ਆਪਸ ਵਿੱਚ ਮੀਟਿੰਗ ਕਰਕੇ ਦੇਸ਼ ਦਾ ਪ੍ਰਧਾਨ ਮੰਤਰੀ ਅੱਜ ਪਟਿਆਲੇ ਦੇ ਵਿੱਚ ਇੱਕ ਚੋਣ ਜਲਸੇ ਨੂੰ ਸੰਬੋਧਨ ਕਰਨ ਵਾਸਤੇ ਆ ਰਿਹਾ।
ਔਰ ਅਸੀਂ ਜਿਸ ਤਰੀਕੇ ਦੇ ਨਾਲ ਬੀਜੇਪੀ ਦੇ ਪੰਜਾਬ ਦੇ ਵਿੱਚ 13 ਕੈਂਡੀਡੇਟਾਂ ਨੂੰ ਸਵਾਲ ਕਰ ਰਹੇ ਹਾਂ, ਉਸੇ ਹੀ ਤਰੀਕੇ ਦੇ ਨਾਲ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸਵਾਲ ਕਰਨਾ ਚਾਹੁੰਦੇ ਹਾਂ ਕਿ 13 ਫਰਵਰੀ ਤੋਂ ਸ਼ੰਭੂ ਬਾਰਡਰ, ਖਨੌਰੀ ਬਾਰਡਰ ਔਰ ਉਸ ਤੋਂ ਇਲਾਵਾ ਰਤਨਪੁਰ ਤੇ ਡੱਬਵਾਲੀ ਬਾਰਡਰ ਤੇ ਵੱਡੇ ਮੋਰਚੇ, ਕਿਸਾਨ ਮੋਰਚੇ ਲੱਗੇ ਹੋਏ ਨੇ।
ਹਰਿਆਣਾ ਤੇ ਪੰਜਾਬ ਦੇ ਬਾਰਡਰ ਆ ਥੋੜਾ ਜਿਹਾ ਛੋਟਾ ਜਿਹਾ ਟੁਕੜਾ ਬਚਿਆ ਭਾਰਤ ਦਾ, 26 ਤਰੀਕ ਨੂੰ ਪਾਣੇ ਨੇ ਵੋਟਾਂ ਨੇ। ਆਪਣੇ ਆਪਣੇ ਬਜ਼ੁਰਗ ਵੋਟਾਂ ਨੇ ਆਪਣੇ ਆ ਵੋਟ ਦੀ ਥਾਂ ਤੁਹਾਡਾ ਗੁੱਸਾ ਤੋੜ ਆਏ ਤੇ ਦੇਖਾ ਪੰਜਾਬ ਤੋਂ ਬਾਰਡਰ ਬਣਿਆ ਹੋਇਆ ਪੂਰੇ ਦੇਸ਼ ਨੂੰ ਲਪੇਟ ਕੇ ਸਾਡਾ ਫਸਾਇਆ ਹੋਇਆ ਸਮੁੰਦਰ ਦਾ ਤੇ ਥੋੜਾ ਥੋੜਾ ਗੁੱਸਾ ਇਹਨਾਂ ਦਾ ਦਰਦ ਹੋਇਆ ਜਾਂ
13 ਫਰਵਰੀ ਨੂੰ ਤੁਸੀਂ ਦੇਖਿਆ ਵੀ ਕਿਸ ਤਰੀਕੇ ਦੇ ਨਾਲ ਕਿਸਾਨਾਂ ਤੇ ਮਜ਼ਦੂਰਾਂ ਦੇ ਉੱਪਰ, ਸਾਡੀਆਂ ਮਾਤਾਵਾਂ ਤੇ ਭੈਣਾਂ, ਨੌਜਵਾਨਾਂ ਦੇ ਉੱਪਰ ਵੱਡੀ ਪੱਧਰ ਤੇ ਸ਼ੈਲਿੰਗ ਕੀਤੀ ਗਈ ਔਰ ਨਾਲ ਦੀ ਨਾਲ ਸਾਡੇ ਬਹੁਤ ਹੀ ਨੌਜਵਾਨ ਫੱਟੜ ਕੀਤੇ ਗਏ।
ਮੇਰੀ ਇਹ ਪੰਜਾਬ ਦੀ ਸ਼ੇਰਨੀ ਅੱਜ ਪੰਜਾਬ ਦੇ
400 ਤੋਂ ਉੱਪਰ ਕਿਸਾਨ ਫੱਟੜ ਹੋਇਆ ਔਰ ਉਹਨਾਂ ਦੀਆਂ ਅੱਖਾਂ ਵੀ ਚਲੀਆਂ ਗਈਆਂ। ਪ੍ਰੀਤਪਾਲ ਨੂੰ ਬੋਰੀ ਵਿੱਚ ਪਾ ਕੇ ਖਨੌਰੀ ਬਾਰਡਰ ਤੇ ਉਹਦੀਆਂ ਲੱਤਾਂ ਤੇ ਬਾਹਾਂ ਤੋੜੀਆਂ ਗਈਆਂ, ਨੱਕ ਦੀ ਹੱਡੀ ਤੋੜੀ ਗਈ।
ਤੇ ਬਾਹਰ ਵਾਲੀ ਦੇ ਸੱਦੇ ਤੇ ਜੋ ਆਏ ਉਹਦੇ ਡੁੱਬਦੇ ਜਹਾਜ਼ ਨੂੰ ਮੋਢਾ ਦੇਣ ਆਏ ਹੈ।
ਇੱਥੇ ਹੀ ਬਸ ਨਹੀਂ ਕੀਤੀ, ਸ਼ੁਭਕਰਨ ਪਿੰਡ ਬੱਲੋ ਜ਼ਿਲ੍ਹਾ ਬਠਿੰਡਾ ਤੋਂ ਉਹਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰਿਆ ਗਿਆ ਔਰ ਕਿਸਾਨ ਮੋਰਚੇ ਦਾ ਪਹਿਲਾ ਸ਼ਹੀਦ ਜਿਹੜਾ ਸ਼ੁਭਕਰਨ ਹੋਇਆ।
ਇਹ ਜਹਾਜ਼ ਉੱਥੇ ਸਮੁੰਦਰ ਵਿੱਚ ਡੁੱਬ ਚੁੱਕਿਆ ਸੀ, ਜਹਾਜ਼ਾਂ ਦੇ ਨੇ ਉਹਦੀ ਹਾਜ਼ਰੀ ਵਿੱਚ ਮੱਥਾ ਟੇਕ ਦਿੱਤਾ। ਮਹਾਰਾਜ ਪਰਮੇਸ਼ਰ ਤੂੰ ਭਾਵੇਂ ਫੌਜੀ ਨੂੰ ਆਪਣੇ ਇੱਥੇ ਰੱਖ ਲੈ, ਭਾਵੇਂ ਉੱਥੇ ਫੌਜੀ ਫਿਰ 2-4 ਰਾਤਾਂ ਰੱਖ ਲੈ, ਤੇਰਾ ਜਿਹੜਾ ਡੁੱਬਿਆ ਜਹਾਜ਼ ਕੌਮੀ ਮੰਦਰ ਜਾ ਸਕਦਾ ਤੇ ਮੈਨੂੰ ਪੱਤਰਕਾਰ ਸਾਹਿਬ
ਸੋ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸਵਾਲ ਕਰਨ ਵਾਸਤੇ ਪਹੁੰਚ ਰਹੇ ਸਾਂ। ਸਾਡੇ ਸਵਾਲ ਸੀ, ਉਹ ਸਵਾਲ ਸੀ ਜਦੋਂ 2021 ਦੇ ਵਿੱਚ ਅੰਦੋਲਨ ਜਿੱਤ ਕੇ ਵਾਪਸ ਮੁੜੇ ਸੀ ਔਰ ਬੀਜੇਪੀ ਸਰਕਾਰ ਨੇ ਵਾਅਦਾ ਕੀਤਾ ਸੀਗਾ ਕਿ ਤੁਹਾਡੀਆਂ ਬਾਕੀ ਦੀਆਂ ਮੰਗਾਂ ਜਿਹੜੀਆਂ ਨੇ ਉਹ ਮੰਨੀਆਂ ਜਾਣਗੀਆਂ, ਭਾਵੇਂ ਐਮਐਸਪੀ ਦਾ ਗਰੰਟੀ ਕਾਨੂੰਨ ਦੀ ਗੱਲ ਹੋਵੇ, ਚਾਹੇ ਦੇਸ਼ ਦੇ ਕਿਸਾਨ ਦੇ ਕਰਜ਼ੇ ਦੀ ਗੱਲ ਹੋਵੇ, ਤੇ ਚਾਹੇ ਇਸ ਤੋਂ ਇਲਾਵਾ ਲਖੀਮਪੁਰ ਖੀਰੀ ਦੇ ਵਿੱਚ 4 ਕਿਸਾਨ ਤੇ ਇੱਕ ਪੱਤਰਕਾਰ ਰਾਜਗ੍ਰਹਿ ਮੰਤਰੀ ਦੇ ਬੇਟੇ ਵੱਲੋਂ ਉਹਨਾਂ ਨੂੰ ਗੱਡੀ ਚੜਾ ਕੇ ਸ਼ਹੀਦ ਕਰ ਦਿੱਤਾ ਜਾਵੇ, ਉਹਨਾਂ ਦੇ ਇਨਸਾਫ ਦੀ ਗੱਲ ਹੋਵੇ, ਚਾਹੇ ਮਨਰੇਗਾ ਸਕੀਮ 200 ਦਿਨ ਤੇ 700 ਰੁਪਇਆ ਦਿਹਾੜੀ ਦੀ ਗੱਲ ਹੋਵੇ, ਐਮਐਸਪੀ ਜਿਹੜੀ ਹੈਗੀ ਆ ਸਵਾਮੀਨਾਥਨ C250+ ਦੇ ਮੁਤਾਬਕ ਸਾਡੇ ਫਸਲਾਂ ਦੇ ਭਾਅ ਦਿੱਤੇ ਜਾਣ।
ਤੇ ਰੈਲੀ ਕਰਨ ਗਏ, ਇਹ ਬੜਾ ਕੀ ਬਣੇਗਾ? ਮੈਂ ਕਿਹਾ ਮੇਰੀ 40 ਸਾਲ ਦੀ ਉਮਰ ਹੈ, ਮੈਂ 45 ਸਾਲ ਦਾ ਕਿਸਾਨ ਅੰਦੋਲਨ, ਪਰ ਇੰਨੇ ਤੇ ਬੈਠ ਕੇ ਸਾਨੂੰ ਵਾਲੀ ਫੌਜ ਨੇ ਇੱਥੇ ਸਾਰੇ ਲੀਡਰ ਨੇ, ਭੁਲੇਰ ਸਾਹਿਬ ਸਾਰੇ ਲੀਡਰ ਜਿੰਨੇ ਇੱਥੇ ਆਏ ਨੇ, ਉਹਨਾਂ ਨੇ ਰੈਲੀ ਕੀਤੀ। ਅਸੀਂ ਜ਼ਬਰਦਸਤ ਹੁਣੇ ਹੁਣੇ ਲੀਡਰ ਗਏ ਹੋਵੇ ਹਾਲਾਤਾਂ ਉੱਤੇ ਸਾਹਮਣੇ ਵਿਛਾਓ ਕਰਕੇ ਭਰਾਵਾ ਇਹਨਾਂ ਨੂੰ ਛੱਡਿਆ ਜਾਏ ਬਾਦਲਾਂ ਨੂੰ ਅਸੀਂ ਤਾਂ ਲੈ ਕੇ ਬਹਿ ਤੁਸੀਂ ਸਾਰੇ
ਪਰ ਅੱਜ ਦੇਸ਼ ਦਾ ਪ੍ਰਧਾਨ ਮੰਤਰੀ ਕਿਸਾਨਾਂ ਦੇ ਸਵਾਲਾਂ ਤੋਂ ਭੱਜਦਾ ਹੋਇਆ ਉਹ ਪਟਿਆਲੇ ਦੇ ਅੰਦਰ ਪੋਲੋ ਗਰਾਊਂਡ ਦੇ ਵਿੱਚ ਕੋਈ ਸੀਮਿਤ ਜਲਸੇ ਨੂੰ ਸੰਬੋਧਨ ਕਰ ਰਿਹਾ, ਪਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਫਰਾਖਦਿਲੀ ਕਰਨੀ ਚਾਹੀਦੀ ਆ।
ਮਹਾਰਾਣੀ ਤੇਰੀਆਂ ਸ਼ਹੀਦਾਂ ਸਮਝੋ ਇਹਨਾਂ ਉੱਤੇ ਸਾਰੀ ਰਾਤ ਦਾ ਵਿਸ਼ਵਾਸ ਕਰ
ਅੱਜ ਪੰਜਾਬ ਦੀ ਧਰਤੀ ਤੇ ਆ ਰਿਹਾ ਹੈ, ਵੱਡਾ ਦਿਲ ਰੱਖ ਕੇ ਕਿਸਾਨਾਂ ਦੇ ਹਿੱਤਾਂ ਦੀ ਖਾਤਰ, ਮਜ਼ਦੂਰਾਂ ਦੇ ਹਿੱਤਾਂ ਦੀ ਖਾਤਰ ਕੋਈ ਪੈਕੇਜ ਲੈ ਕੇ ਆਉਂਦਾ, ਕੋਈ ਚੰਗਾ ਵਿਕਲਪ ਲੈ ਕੇ ਆਉਂਦਾ, ਜਿਹੜਾ ਇੱਕ ਪਾਸੇ ਕਹਿੰਦਾ ਮੈਂ ਚੌਂਕੀਦਾਰ ਹਾਂ, ਮੈਂ ਵਿਕਸਿਤ ਦੇਸ਼ ਬਣਾਉਣਾ ਚਾਹੁੰਦਾ।
ਪੰਜਾਬ ਦੀ ਸ਼੍ਰੇਣੀ ਦੇ ਸਾਰਿਆਂ ਦੀਆਂ ਜਗਾਵਟਾਂ ਹੋ ਗਈਆਂ।
ਪਹਿਲਾਂ ਹੋਰ ਵੀ ਬਹੁਤ ਕੁਝ ਅੱਗੇ ਲੈ ਕੇ ਆਇਆ ਪਰ ਉਹ ਚੱਲਿਆ ਨਹੀਂ। ਇਸ ਕਿਸਾਨ ਅੰਦੋਲਨ ਨੇ ਬੀਜੇਪੀ ਦਾ ਜਿਹੜਾ ਸਲੋਗਨ ਸੀਗਾ ਉਹਨੂੰ ਫਿੱਕਾ ਪਰ ਕਰਕੇ ਰੱਖ ਦਿੱਤਾ। ਤੁਸੀਂ ਦੇਖਿਆ ਜਦੋਂ 13 ਫਰਵਰੀ ਨੂੰ ਅੰਦੋਲਨ ਚੱਲਿਆ ਸੀ ਤੇ ਕਈ ਜਿਹੜੇ ਗੱਠਜੋੜ ਸੀ ਉਹ ਟੁੱਟ ਚੁੱਕੇ ਸੀਗੇ, ਭਾਵੇਂ ਉਹ ਪੰਜਾਬ ਦੀ ਗੱਲ ਹੋਵੇ, ਹਰਿਆਣੇ ਦੀ ਗੱਲ ਹੋਵੇ, ਭਾਵੇਂ ਹੋਰ ਕਿਸੇ ਸਟੇਟ ਦੀ ਗੱਲ ਹੋਵੇ। ਇੱਥੇ ਹੀ ਬਸ ਨਹੀਂ, ਕੱਲ੍ਹ ਪਰਸੋਂ ਦੀ ਗੱਲ ਆ ਜਦੋਂ ਅਨਿਲ ਵਿਜ ਗ੍ਰਹਿ ਮੰਤਰੀ ਜਿਹੜਾ ਹਰਿਆਣੇ ਦਾ ਸੀਗਾ ਉਹਨੂੰ ਘੇਰਿਆ ਗਿਆ ਤੇ ਉਹਨੂੰ ਜਦੋਂ ਸਵਾਲ ਕੀਤੇ ਗਏ ਕਿਸਾਨਾਂ ਵੱਲੋਂ, ਉਹਨੇ ਆਪਣੀ ਜ਼ੁਬਾਨ ਤੋਂ ਇਹ ਗੱਲ ਕਹੀ ਆ ਵੀ ਸ਼ੁਭਕਰਨ ਨੂੰ ਗੋਲੀ ਅਸੀਂ ਮਾਰੀ ਆ, ਉਹਨਾਂ ਨੇ ਜ਼ਿੰਮੇਵਾਰੀ ਚੁੱਕੀ ਆ। ਇਹਦੇ ਉੱਤੇ ਸਬੂਤ ਕਿਹੜਾ ਵੱਡਾ ਹੋ ਸਕਦਾ? ਸਾਡੀਆਂ ਮਾਣਯੋਗ ਅਦਾਲਤਾਂ, ਹਾਈ ਕੋਰਟ ਭਾਵੇਂ ਸੁਪਰੀਮ ਕੋਰਟ ਦੀ ਨਿਆਂਪਾਲਿਕਾ ਹੋਵੇ, ਅੱਜ ਉਹਨਾਂ ਨੂੰ ਫੈਸਲਾ ਜੱਜਾਂ ਨੂੰ ਬੈਠ ਕੇ ਕਰਨਾ ਚਾਹੀਦਾ ਵੀ ਇੱਕ ਦੇਸ਼ ਦਾ, ਇੱਕ ਸਟੇਟ ਦਾ ਜਿਹੜਾ ਗ੍ਰਹਿ ਮੰਤਰੀ ਹੈ, ਉਹ ਖੁਦ ਆਪਣੀ ਜ਼ੁਬਾਨ ਤੋਂ ਕਹਿ ਰਿਹਾ ਵੀ ਜਿਹੜਾ ਸ਼ੁਭਕਰਨ ਹੈ, ਉਹ ਸਾਡੇ ਆਰਡਰਾਂ ਦੇ ਮੁਤਾਬਕ ਉਹਨੂੰ ਗੋਲੀ ਮਾਰੀ ਗਈ ਹੈ ਔਰ ਸ਼ਹੀਦ ਕੀਤਾ ਗਿਆ।
ਹੁਣ ਉਰੇ ਰੁਕਣਾ, ਅੱਗੇ ਜਾਓਗੇ ਕਿਤੇ ਤੁਸੀਂ?
ਦੇਖੋ, ਸਾਡੇ ਆਗੂ ਸਾਹਿਬਾਨ ਜਿਹੜੀ ਡੈਪੂਟੇਸ਼ਨ ਹੈਗਾ, ਉਹ ਪ੍ਰਸ਼ਾਸਨ ਦੇ ਨਾਲ ਮੀਟਿੰਗ ਕਰ ਰਿਹਾ। ਜਿਸ ਤਰੀਕੇ ਨਾਲ ਰਣਨੀਤੀ ਹੋਵੇਗੀ, ਆਪ ਜੀ ਨੂੰ ਦੱਸੀ ਜਾਵੇਗੀ।
ਕਾਰਨ ਕਹੀਏ ਕਿ ਜੇ ਲੋਕ ਤੰਗ ਪਰੇਸ਼ਾਨ ਹੋ ਰਹੇ ਆ, ਕੀ ਨਹੀਂ ਲੱਗਦਾ ਇਦਾਂ ਦੀਆਂ ਬੈਠ ਕੇ ਗੱਲਬਾਤ ਹੋ ਸਕਦੀ ਸੀ?
ਬਿਲਕੁਲ, ਅਸੀਂ ਲੋਕਾਂ ਨੂੰ ਅੱਜ ਤੱਕ ਪਰੇਸ਼ਾਨ ਨਹੀਂ ਕੀਤਾ। ਭਾਵੇਂ ਉਹ ਸ਼ੰਭੂ ਬਾਰਡਰ ਦੀ ਗੱਲ ਹੋਵੇ, ਭਾਵੇਂ ਖਨੌਰੀ ਬਾਰਡਰ ਦੀ ਗੱਲ ਹੋਵੇ, ਵੱਡੀਆਂ ਵੱਡੀਆਂ ਦੀਵਾਰਾਂ ਉਹ 13 ਫਰਵਰੀ ਤੋਂ ਪਹਿਲਾਂ ਵੀ ਕੀਤੀਆਂ ਗਈਆਂ, ਜਿਹੜੀਆਂ ਅੱਜ ਵੀ ਉਸੇ ਤਰ੍ਹਾਂ ਉਸਰੀਆਂ ਹੋਈਆਂ ਨੇ। ਅਸੀਂ ਇੱਥੇ ਵੀ ਟਿੱਪਰ ਖੜੇ ਨਹੀਂ ਕੀਤੇ, ਇੱਥੇ ਵੀ ਪ੍ਰਸ਼ਾਸਨ ਨੂੰ ਅਸੀਂ ਖੜਾ ਨਹੀਂ ਕੀਤਾ। ਇਹ ਪੰਜਾਬ ਸਰਕਾਰ ਔਰ ਬੀਜੇਪੀ ਦੀ ਸਰਕਾਰ ਜਾਣ ਸਕਦੀ ਹੈ ਵੀ ਉਹਨੇ ਕਿਉਂ ਖੜਾ ਕੀਤਾ, ਕਿਉਂ ਰੋਕਣਾ ਚਾਹੁੰਦੀ ਆ। ਇਹਨਾਂ ਸਾਨੂੰ ਅੱਗੇ ਜਾਣ ਦੇਣਾ ਚਾਹੀਦਾ ਸੀ। ਜਿਹੜੇ ਭਾਵੇਂ ਰਾਤ ਸਾਡੇ 2:30 ਵਜੇ ਤੱਕ ਸਾਡੀਆਂ ਮੀਟਿੰਗਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਰਾਉਂਦੇ ਰਹੇ, ਮੈਨੂੰ ਕਹਿੰਦੇ ਰਹੇ ਵਿਚੋਲੇ ਆ, ਤੇ ਦੂਜੇ ਪਾਸੇ ਤੁਹਾਡੇ ਸਾਹਮਣੇ ਸਾਰੀ ਫੋਰਸ ਅੱਗੇ ਉਹਨਾਂ ਦੇ ਕਹਿਣ ਤੇ ਅੱਗੇ ਲਾਈ ਹੋਈ ਆ। ਮੈਂ ਕਹਿੰਦਾ ਦੇਸ਼ ਦਾ ਅੰਨਦਾਤਾ, ਉਹ ਅੰਨਦਾਤਾ ਜਿਹੜਾ ਪਿੰਡਾਂ ਦੇ ਵਿੱਚ ਆਪਣੀਆਂ ਫਸਲਾਂ ਨੂੰ ਤਿਆਰ ਕਰਕੇ ਤੇ ਭੰਡਾਰ ਭਰਨ ਵਾਲਾ, ਅੱਜ ਉਹਨੂੰ ਰੋਕ ਕੇ ਇਹ ਕੀ ਲੈਣਾ ਚਾਹੁੰਦੇ ਨੇ? ਜਿਹੜਾ ਦੇਸ਼ ਦੇ ਅੰਨਦਾਤੇ ਨਾਲ ਟਕਰਾਏਗਾ, ਉਹ ਚੂਰ ਚੂਰ ਹੋ ਜਾਏਗਾ।